आज विजिलेंस द्वारा रमन अरोड़ा के घर पर रेड की गई, सात घंटे तक की पूछताछ की गई और अब उन्हें अ, गिरफ्तार कर लिया गया है। पुलिस अधिकारी ने भी पुष्टि कर दी, सीएम मान भी लाइव। क्या कहना है?
पंजाब के मुख्यमंत्री भगवंत मान का मैं बहुत बहुत दिल की गहराइयों से धन्यवाद करता हूं कि पिछले बहुत समय से जलंधर के लोग जिस चीज़ का इंतजार कर रहे थे, वो दिन आज तेईस तारीख, उसका जो लोगों ने बड़ी बेसब्री से इंतजार किया। पर अभी फिल्म बहुत बाकी है, अभी तो ट्रेलर है, फिल्म बहुत बाकी है। अभी आपको पता लगेगा आगे आगे कौन लोग हैं जो करप्ट लोग हैं, जिनके लिए मैं बोलता था, जिनके लिए मैं बताता था। आज पंजाब के मुख्यमंत्री ने ये साबित किया कि पंजाब का ही MLA है, इसके खिलाफ सख्त कार्रवाई की है। इसके लिए उनका मैं अपने दिल की गहराइयों से धन्यवाद करता हूं और उनसे एक छोटी सी मांग भी करता हूं कि जो भी सच्चाई ईटीवी सुखदेव की तरफ से, जो भी सच्चाई आपको जलंधर के लोगों की तरफ से मिली है, जो फीडबैक मिला जलंधर, उसमें सच हो, झूठ का झूठ, सच का सच सामने आए।
आप
इस, इसके अलावा और भी बहुत लोग हैं, जरूरी नहीं जलंधर सेंटर के MLA रमन अरोड़ा पे ही कार्रवाई होनी चाहिए। जलंधर के एक मंत्री के परिवार के लिए या कोई और हलके का कोई आदमी अगर करप्ट है, उसका भी चेहरा बेनकाब होना चाहिए। ये आने वाले दिनों में मुझे पूरी उम्मीद है कि पंजाब के मुख्यमंत्री इसे स्पष्ट करेंगे और जलंधर के लोगों को जो इंसाफ देंगे, उसका मैं अपनी तरफ से धन्यवाद।
ਸ਼ੀਤਲ ਜੀ, ਇੱਕ ਚੀਜ਼ ਸਪਸ਼ਟ ਕਰਿਓ ਕਿ ਅ, ਰਮਨ ਅਰੋੜਾ ਬੀਜੇਪੀ ਦੇ ਵਿੱਚ ਵੀ ਅ, ਆਪਣੇ ਆਪ ਨੂੰ ਸ਼ਾਮਲ।
ਕਦੀ ਵੀ ਕੋਈ ਵੀ ਕਰਪਟ ਬੰਦੇ ਨੂੰ ਭਾਰਤੀ ਜਨਤਾ ਪਾਰਟੀ ਕਦੀ ਨਹੀਂ ਲੈਂਦੀ, ਨਾ ਕਦੀ ਲਏਗੀ, ਨਾ ਕੋਈ ਲਿਆਏਗੀ। ਇਹ ਮੇਰਾ ਵਰਸ਼ਨ ਨਹੀਂ ਹੈ, ਮੈਂ ਇੱਕ ਛੋਟਾ ਜਿਹਾ ਕਾਰਜਕਰਤਾ, ਮੈਨੂੰ ਆਪਣੀ ਪਾਰਟੀ ਤੇ ਪੂਰਾ ਵਿਸ਼ਵਾਸ ਹੈ। ਜਿਹੜੀ ਮੇਰੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈ, ਉਹ ਇਦਾਂ ਦੇ ਜਿਹੜੇ ਕਰਪਟ ਲੋਕ ਹੈ, ਉਹਨੂੰ ਕਦੀ ਵੀ ਪਾਰਟੀ ਦਾ ਜਿਹੜਾ ਮੈਂਬਰਸ਼ਿਪ ਮਿਲਣ ਦਾ ਨਹੀਂ ਦੇਣਗੇ।
ਲੇਕਿਨ ਅਗਰ ਗੱਲ ਕੀਤੀ ਜਾਵੇ, ਤੁਸੀਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਮਹਿੰਦਰ ਭਗਤ ਦਾ ਨਾਮ ਲਿਆ, ਉਹਨਾਂ ਦੇ ਪਰਿਵਾਰਿਕ ਸਦੱਸਿਆਂ ਦੇ ਨਾਮ ਲਏ ਨੇ, ਤੁਹਾਨੂੰ ਲੱਗ ਰਿਹਾ ਉਹਨਾਂ ਤੇ ਵੀ ਕਾਰਵਾਈ ਹੋਏਗੀ?
ਮੇਰੇ ਹਿਸਾਬ ਨਾਲ ਹੋਣੀ ਚਾਹੀਦੀ ਹੈ। ਜੇ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਗਰ ਮੇਰੇ ਵੱਲੋਂ ਜਾਂ ਮੇਰੇ ਪਰਿਵਾਰ ਵੱਲੋਂ ਕਿਸੇ ਤਰੀਕੇ ਦੀ ਕੋਈ ਹੈਲਪ ਦੀ ਜ਼ਰੂਰਤ ਹੈ, ਮੈਂ ਸਰਕਾਰ ਦਾ ਸਾਥ ਦੇਣ ਨੂੰ ਤਿਆਰ ਹਾਂ। ਜਿਹੜੀ ਜਿਹੜੀ ਮੈਂ ਗੱਲਾਂ ਪਹਿਲੇ ਵੀ ਕਹੀਆਂ ਸੀ ਗਿਆਰਾਂ ਮਹੀਨੇ ਪਹਿਲੇ, ਉਹਦਾ ਰਿਜ਼ਲਟ ਅੱਜ ਮਿਲ ਗਿਆ। ਤੇ ਜੋ ਗੱਲਾਂ ਮੈਂ ਇੱਕ ਥੋੜੇ ਦਿਨ ਪਹਿਲੇ ਕਹੀਆਂ, ਜਿਨ੍ਹਾਂ ਲੋਕਾਂ ਬਾਰੇ ਮੈਂ ਕਹੀਆਂ, ਉਹ ਵੀ ਜਨਤਾ ਦੇ ਵਿੱਚ ਔਰ ਮੀਡੀਆ ਦੇ ਵਿੱਚ ਬੜੀ ਜਲਦੀ।
ਤੁਸੀਂ ਇੱਕ ਪੈਨ ਡਰਾਈਵ ਦੀ ਵੀ ਗੱਲ ਕਰ ਰਹੇ ਹੁੰਦੇ ਸੀਗੇ ਕਿ ਪੈਨ ਡਰਾਈਵ ਸੀਗੀ ਤੁਹਾਡੇ ਕੋਲ, ਕਿਤੇ ਉਹੀ ਸੱਚਾਈਆਂ ਸਾਹਮਣੇ ਤਾਂ ਨਹੀਂ ਆ ਰਹੀਆਂ?
ਮੈਨੂੰ ਲੱਗਦਾ ਕਿ ਉਹੀ ਪੈਨ ਡਰਾਈਵ ਦਾ ਜਿਹੜਾ ਖੇਲ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਸਾਰੀ ਸੱਚਾਈ ਪਤਾ ਲੱਗ ਚੁੱਕੀ ਹੈ।
ਯਾਰ, ਮਾਈਕ ਥੱਲੇ ਰੱਖ।
ਪੈਨ ਡਰਾਈਵ ਤਾਂ ਨਹੀਂ ਫੜਾਇਆ ਉਹਨਾਂ ਨੂੰ?
ਮੇਰੇ ਕੋਲ ਜੋ ਜੋ ਐਵੀਡੈਂਸ ਸੀ, ਜਿਹੜੇ ਜਿਹੜੇ ਅਧਿਕਾਰੀਆਂ ਨੇ ਮੇਰੇ ਕੋਲ ਮੰਗੇ ਆ, ਮੈਂ ਉਹਨਾਂ ਨੂੰ ਸਾਰਾ ਕੁਝ ਦਿੱਤਾ। ਮੈਂ ਸਰਕਾਰ ਦਾ ਪੂਰਾ ਸਾਥ ਦੇਵਾਂਗਾ। ਅਗਰ ਇਦਾਂ ਦੇ ਕਿਸੇ ਵੀ ਤਰੀਕੇ ਦੀ ਉਹਨਾਂ ਨੂੰ ਮੇਰੀ ਕੋਈ ਮਦਦ ਦੀ ਜ਼ਰੂਰਤ ਹੋਵੇ, ਮੈਂ ਚੌਵੀ ਘੰਟੇ ਸਰਕਾਰ ਨੂੰ ਸਮਰਪਿਤ ਹਾਂ। ਜੋ ਕੁਝ ਮੇਰੇ ਕੋਲ ਹੋਏਗਾ, ਬਿਲਕੁਲ ਪ੍ਰਾਇਓਰਟੀ ਦੇ ਉੱਤੇ, ਸੱਚ ਦੇ ਉੱਤੇ, ਉਹ ਮੈਂ ਸਰਕਾਰ ਦੇ ਅੱਗੇ ਡਾਟਾ ਪੇਸ਼ ਕਰਾਂਗਾ।
ਇੱਕ ਗੱਲ ਕਲੀਅਰ ਕਰ ਦਿਓ ਕਿ ਇਸ ਘਟਾਲੇ ਦੇ ਵਿੱਚ ਹੋਰ ਕਿਹੜੇ ਵੱਡੇ ਵੱਡੇ ਚਿਹਰੇ ਹੈ?
ਬੜੇ ਲੋਕ ਅਜੇ। ਮੁੱਖ ਮੰਤਰੀ ਸਾਹਿਬ ਨੂੰ ਮੇਰੀ ਇਹੀ ਬੇਨਤੀ ਹੈ ਕਿ ਜੇ ਤੁਸੀਂ ਐਡੀ ਵੱਡੀ ਕਾਰਵਾਈ ਕੀਤੀ ਹੈ, ਜਲੰਧਰ ਦੇ ਲੋਕਾਂ ਨੂੰ, ਜਿਹੜੇ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਸੀ, ਜਿਹੜੇ ਲੋਕਾਂ ਨੂੰ ਲੱਗਦਾ ਕਿ ਸਾਨੂੰ ਸਾਡੇ ਉੱਤੇ ਜਿਹੜੀ ਝੂਠ ਬੋਲ ਕੇ ਸਾਨੂੰ ਜਿਹੜਾ ਲੋਕਾਂ ਕੋਲ ਵੋਟ ਲਈ ਗਈ ਹੈ, ਕਿਉਂਕਿ ਮੈਂ ਹਰ ਬੰਦੇ ਦੀ ਉਂਗਲ ਨਹੀਂ ਚੱਕ ਸਕਦਾ। ਜੇ ਸਰਕਾਰ ਨੇ ਐਡਾ ਵੱਡਾ ਕਦਮ ਉਠਾਇਆ ਤੇ ਇਹ ਵੀ ਕਦਮ ਉਠਾਇਆ ਜਾਵੇ ਕਿ ਜਿਹੜੇ ਹੋਰ ਲੋਕ ਹੈ ਜਿਨ੍ਹਾਂ ਨੂੰ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਬੜੀ ਜਲਦੀ ਉਹਨਾਂ ਨੂੰ ਪਰਮਾਤਮਾ ਨੇ ਜਿਹੜਾ ਉਹਨਾਂ ਨੂੰ ਐਡੀ ਵੱਡੀ ਕੁਰਸੀ ਤੇ ਬਿਠਾਇਆ, ਉਹਨਾਂ ਦੇ ਵੀ ਚਿਹਰਾ ਬੇਨਕਾਬ ਹੋਣਾ ਚਾਹੀਦਾ ਕਿ ਉਹਨਾਂ ਦੇ ਪਰਿਵਾਰ ਦੇ ਲੋਕ, ਬਾਕੀ ਹਲਕੇ ਦੇ ਲੋਕ ਕੀ ਕਰ ਰਹੇ ਆ, ਜਿਹੜੇ ਬਾਕੀ ਜਲੰਧਰ ਦੇ ਹਲਕੇ ਆ ਉਹਨਾਂ ਦੇ ਵਿੱਚ ਕੀ ਕੀ ਹੋ ਰਿਹਾ।
ਇੱਕ ਇੱਕ ਹੋਰ ਗੱਲ ਦੱਸ ਦਿਓ, ਇੱਕ ਨੋਟਿਸ ਦਾ ਤੁਸੀਂ ਜ਼ਿਕਰ ਕੀਤਾ ਸੀ ਵੀ ਨੋਟਿਸ ਦੇ ਆਧਾਰ ਦੇ ਉੱਪਰ ਲੋਕਾਂ ਨੂੰ ਲੁੱਟਿਆ ਜਾ ਰਿਹਾ ਸੀ, ਉਹ ਉਹ ਕੀ ਸੀ ਸਾਰਾ ਮਾਮਲਾ, ਥੋੜਾ ਜਿਹਾ
ਫਰਜ਼ੀ ਨੋਟਿਸ ਸੀਗੇ ਸੀਗੇ ਫਰਜ਼ੀ ਨੋਟਿਸ।
ਉਹ ਲੋਕ ਟਵੀਟੋ ਟਵੀਟ ਸੁਣੇ ਸੀ, ਲੋਕ ਬਿਆਨੀਓ ਬਿਆਨੀ ਸੁਣੇ ਸੀ, ਨੋਟਸੋ ਨੋਟੀ ਨੋਟ ਦੀ ਨੋਟ ਦੀ ਜਿਹੜੀ ਲੜਾਈ ਹੈ ਉਹ ਜਲੰਧਰ 'ਚ ਦੇਖੀ ਹੈ।
ਦੱਸ ਦਿਓ।
ਤੇ ਮੈਨੂੰ ਲੱਗਦਾ ਕਿ ਜਿਹੜੀ ਤੇਈ ਤਰੀਕ ਜਿਹੜੀ ਚੜ੍ਹੀ ਅੱਜ, ਇਹ ਉਹਦਾ ਰਿਜ਼ਲਟ ਹੈ ਕਿ ਜਿਹੜੀ ਕਾਰਵਾਈ ਹੋਈ ਹੈ ਕਰਪਟ MLA ਦੇ ਖਿਲਾਫ। ਮੈਨੂੰ ਲੱਗਦਾ ਕਿ ਇਹ ਨੋਟਿਸ ਦਾ ਹੀ ਕਮਾਲ ਹੈ ਕਿ ਜਿਹੜੇ ਜਾਲੀ ਨੋਟਿਸ ਗਰੀਬਾਂ ਦੇ ਮਕਾਨਾਂ ਤੇ ਲਾਏ, ਜਿਹੜੇ ਗਰੀਬ ਮਕਾਨ ਜਿਹੜੇ ਲੋਕਾਂ ਨੇ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਮਕਾਨ ਬਣਾਏ, ਉਹਨਾਂ ਦੇ ਵੀ ਨੋਟਿਸ ਲੱਗੇ। ਜਿਹੜੇ ਲੋਕ ਗਰੀਬ ਰੇਖਾ ਤੋਂ ਥੱਲੇ, ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਜਿਨ੍ਹਾਂ ਦੇ ਮਕਾਨ ਬਣੇ ਆ, ਇਹ ਇਦਾਂ ਦਾ ਕਰਪਟ ਏਟੀਪੀ ਸੀ, ਉਹਨੇ ਉਹਨਾਂ ਦੇ ਵੀ ਨੋਟਿਸ ਲਾ ਦਿੱਤੇ। ਉਹਨਾਂ ਦੁਕਾਨਦਾਰਾਂ ਨੂੰ ਨੋਟਿਸ ਲਗਾਏ ਜਿਹੜੇ ਲੋਕ ਰੋਜ਼ਗਾਰ ਕਰ ਰਹੇ ਆਪਣੇ ਬੱਚਿਆਂ ਨੂੰ ਰੋਜ਼ਗਾਰ ਕਮਾਉਣ ਦੇ ਲਈ ਸਵੇਰੇ ਘਰੋਂ ਜਾਂਦੇ ਸੀ, ਉਹਨਾਂ ਦੀ ਦੁਕਾਨਾਂ ਤੇ ਨੋਟਿਸ ਲਗਾਏ ਗਏ। ਜਿਹੜੇ ਲੋਕ ਸੁਪਨਿਆਂ ਦਾ ਘਰ ਬਣਾਉਣ ਦੇ ਲਈ, ਕੋਈ ਡੇਢ ਮਰਲੇ ਦਾ ਘਰ, ਕੋਈ ਦੋ ਮਰਲੇ ਦਾ ਘਰ ਬਣਾਉਣ ਦੇ ਲਈ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਜਿਹਨੇ ਲਗਾਈ, ਉਹਨਾਂ ਦੇ ਘਰਾਂ ਦੇ ਨੋਟਿਸ ਲਗਾਏ। ਪਰ ਜਿਹੜੇ ਉਹ ਨੋਟਿਸ ਸੀ ਉਹ ਬਿਲਕੁਲ ਨਕਲੀ ਨੋਟਿਸ, ਫੇਕ ਨੋਟਿਸ ਸੀ। ਉਹ ਕਾਰਪੋਰੇਸ਼ਨ ਦੇ ਜਿਹੜੇ ਜਲੰਧਰ ਕਾਰਪੋਰੇਸ਼ਨ ਦੇ ਜਿਹੜੇ ਉਹ ਅਪਰੂਵਡ ਨੋਟਿਸ ਨਹੀਂ ਸੀ, ਜਿਹਨੂੰ ਡਾਇਰੀ ਨੰਬਰ ਲੱਗਾ ਹੁੰਦਾ, ਉਹ ਨੋਟਿਸ ਨਹੀਂ ਸੀ। ਮੈਨੂੰ ਲੱਗਦਾ ਕਿ ਸਰਕਾਰ ਤੱਕ ਜਿਹੜੀ ਉਹ ਸੱਚਾਈ ਪਹੁੰਚ ਗਈ ਹੈ ਤੇ ਜਿਹੜੀ ਅੱਜ ਐਡੀ ਵੱਡੀ ਜਿਹੜੀ ਕਾਰਵਾਈ ਹੋਈ ਹੈ, ਇਹ ਜਿਹੜਾ ਅੱਜ ਫਿਲਮ ਦਾ ਟ੍ਰੇਲਰ ਹੈ, ਆਉਣ ਵਾਲੀ ਜਿਹੜੀ ਫਿਲਮ ਹੈ ਉਹ ਬੜੀ ਜਲਦੀ ਰਿਲੀਜ਼ ਹੋਣ ਜਾ ਰਹੀ ਹੈ।
ਕੀ ਲੱਗਦਾ ਕਿ ਇਹ ਗੋਰਖ ਧੰਦੇ ਦਾ ਜਿਹੜਾ ਭੰਡਾਫਾੜ ਹੋ ਗਿਆ?
ਹੋਣਾ ਚਾਹੀਦਾ। ਜੇ ਮੁੱਖ ਮੰਤਰੀ ਸਾਹਿਬ ਕੋਲ ਇਨਸਾਫ ਦੀ ਮੈਂ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਅਗਰ ਐਡਾ ਵੱਡਾ ਫੈਸਲਾ ਕੀਤਾ ਆਪਣੀ ਸਰਕਾਰ ਦੇ ਵਿੱਚ, ਅੱਜ ਪੰਜਾਬ 'ਚ ਆਮ ਆਦਮੀ ਸਰਕਾਰ ਹੈ, ਆਪਣੇ ਸੂਬੇ ਦੇ ਜਲੰਧਰ ਦੇ MLA ਤੇ ਕਾਰਵਾਈ ਕਰਨਾ, ਇਹ ਮੁੱਖ ਮੰਤਰੀ ਦੀ ਦੇ ਲਈ ਮੈਂ ਧੰਨਵਾਦ ਕਰ ਰਿਹਾ, ਬਾਰ-ਬਾਰ ਸ਼ਲਾਘਾ ਕਰਦਾ ਇਸ ਚੀਜ਼ ਦੀ ਮੈਂ।
ਸ਼ਲਾਘਾ ਕਰਦੇ ਹੋ?
ਪਰ ਜੇ ਉਹ ਸਪਸ਼ਟ ਬਿਲਕੁਲ ਝੂਠ ਔਰ ਸੱਚ ਦਾ ਸੱਚ ਬਾਹਰ ਆਵੇ, ਜੇ ਜਿਸ ਬੰਦੇ ਨੇ ਬੇਈਮਾਨੀ ਜਲੰਧਰ ਦੇ ਲੋਕਾਂ ਨਾਲ ਕੀਤੀ ਹੈ ਉਹਦਾ ਚਿਹਰਾ ਬੇਨਕਾਬ ਹੋਣਾ ਚਾਹੀਦਾ। ਠੀਕ ਹੈ।